ਫੇਰ ਇਹਦੇ ਪੈਸੇ ਮਿਲਦੇ ਚੈਨਲ ਦੇ, ਵੀਡੀਓ ਦੇ। ਟੇਢੀ ਬਣਾਈ ਚੱਲੀ, ਇੱਕ ਮਿੰਟ ਦੀ ਬਣ ਕੇ ਉਦੋਂ ਬੰਦ ਕਰਦੀ ਇਹ। ਆਹ ਸਾਡੀ ਬਾਲੀ ਵਿੱਚ ਤੇ ਭਾਵੇਂ ਵੇਲੇ ਆਹ ਵੱਢਣਾ ਬਾਜਰਾ। ਰੈਡ ਸਾਈਡ ਬਾਲੀ ਇਧਰ। ਇੱਕ ਮਿੰਟ ਦੀ ਬਣ ਕੇ ਉਦੋਂ ਬੰਦ ਕਰਦੀ। ਆ ਪਾਣੀ ਆ ਗਿਆ ਇਧਰ।
ਵੱਢ ਵੱਢ ਵੱਢ, ਚੱਲ ਪਾਣੀ ਆ ਗਿਆ।
ਚੱਕ, ਪਾਣੀ ਆ ਗਿਆ ਇਧਰੋਂ।
ਪਤਾ ਵੱਢ ਲਾ।
ਬਣਾ ਮੇਰੀ। ਇੱਕ ਮਿੰਟ ਦੀ ਬਣ ਕੇ ਉਦੋਂ ਵੱਢੀ ਵੱਢੀ। ਕਿੰਨੇ ਮਿੰਟ ਦੀ ਬਣ ਗਈ ਆ? ਹੈਂ?